ਸ਼ਹਿਰ ਵਿੱਚ ਸਫਾਈ ਨਾ ਹੋਣ ਕਾਰਨ ਅਤੇ ਸੀਵਰ ਸਿਸਟਮ ਦਾ ਮਾੜਾ ਹਾਲ ਹੋਣ ਨੂੰ ਲੈ ਕੇ ਸ਼ਹਿਰ ਦੇ ਲੋਕਾਂ ਦਾ ਸਬਰ ਦਾ ਬੰਨ੍ਹ ਟੁੱਟਦਾ ਜਾ ਰਿਹਾ ਹੈ। ਅੱਜ ਦੁਖੀ ਹੋਏ ਸ਼ਹਿਰ ਵਾਸੀਆਂ ਨੇ ਚੱਲ ਰਹੀ ਐਮਸੀਆਂ ਦੀ ਮੀਟਿੰਗਾਂ ਵਿੱਚ ਆ ਕੇ ਨਾਅਰੇਬਾਜ਼ੀ ਕੀਤੀ ਅਤੇ ਕਿਹਾ ਕਿ ਜਲਦੀ ਸ਼ਹਿਰ ਦੇ ਹਾਲਾਤ ਨਾ ਸੁਧਰੇ ਤਾਂ ਸਾਰਾ ਸ਼ਹਿਰ ਸੰਘਰਸ਼ ਕਰਨ ਲਈ ਮਜਬੂਰ ਹੋਵੇਗਾ। ਆਓ ਸੁਣਦੇ ਹਾਂ ਕੀ ਕਿਹਾ ਸ਼ਹਿਰ ਵਾਸੀਆਂ ਨੇ।
ਮਿਊਨਿਸਪਲ ਕਮੇਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਈਓ ਬੁਢਲਾਡਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪ੍ਰਧਾਨ ਬੁਢਲਾਡਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਈਓ ਬੁਢਲਾਡਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੀਵਰੇਜ ਬੋਰਡ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜੇਈ ਸੁਖਵਿੰਦਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਨੰਬਰ 8 ਤੋਂ ਜੀ, ਮੇਰਾ ਨਾਮ ਲੱਕੀ ਗਰਗ ਹੈ। ਮੁਹੱਲਾ ਨਿਵਾਸੀ ਨੇ, ਸਾਡੀਆਂ ਧੀਆਂ ਭੈਣਾਂ ਸਾਰੇ ਇੱਥੇ ਆਏ ਹੋਏ ਆ। ਅਸੀਂ ਬਹੁਤ ਪਰੇਸ਼ਾਨ ਹੈ। ਜੇ ਤਾਂ ਅਸੀਂ ਈਓ ਸਾਹਿਬ ਕੋਲ ਆਏ ਸੀ ਅਸੀਂ ਇਕੱਠੇ ਹੋ ਕੇ। ਈਓ ਸਾਹਿਬ ਕਹਿਣ ਲੱਗੇ ਜੀ ਤੁਹਾਡੇ ਰੋਜ਼ ਤੁਹਾਡੇ ਸਫਾਈ ਵਾਲੀ ਲਾਵਾਂਗੇ, ਅਸੀਂ ਰੋਜ਼ ਗੰਦ ਕਢਾਇਆ ਕਰਾਂਗੇ। ਸਾਨੂੰ ਮਿੱਠੀ ਗੋਲੀ ਦੇ ਕੇ ਤੋਰਤਾ ਜੀ। ਅੱਜ ਉਹਨਾਂ ਗੱਲਾਂ ਨੂੰ ਵੀ ਡੂਢ ਮਹੀਨਾ ਹੋ ਗਿਆ, ਸਾਡੇ ਇੱਕ ਵਾਰੀ ਸਫਾਈ ਹੋਈ ਹੈ ਜੀ, ਉਹ ਵੀ ਅਸੀਂ ਫੋਨ ਮਾਰ-ਮਾਰ ਬੁਲਾਏ ਨੇ। ਗੰਦ ਦੇਖ ਲਓ ਜੀ ਸਾਡੇ ਵਾਰਡ 'ਚ ਕਿਵੇਂ ਡਿੱਗਿਆ ਪਿਆ ਹੈ। ਸੀਵਰੇਜ ਦੇ ਸਾਡੇ ਹਾਲ ਦੇਖ ਲਓ ਜੀ ਕਿੱਡੇ ਕੁ ਮਾੜੇ ਨੇ, ਅਸੀਂ ਬਹੁਤ ਪਰੇਸ਼ਾਨੀ 'ਚ ਬੈਠੇ ਹਾਂ। ਅਸੀਂ ਜੇਈ ਸੁਖਵਿੰਦਰ ਨੂੰ 50 ਵਾਰੀ ਫੋਨ ਕਰ ਲਿਆ, ਉਹ ਮਿੱਠੀ ਗੋਲੀ ਨਾਲ ਅੱਧੇ ਘੰਟੇ ਤੱਕ ਆ, ਘੰਟੇ ਤੱਕ ਆ ਗਿਆ, ਫਿਰ ਮੈਸੇਜ ਕਰ ਦਿੰਦਾ ਹੈ। ਅਸੀਂ ਹੈਗੇ ਹਾਂ ਪਰੇਸ਼ਾਨ ਜੀ ਮੁਹੱਲਾ ਵਾਸੀ, ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਇਹਨਾਂ ਨੇ 4.5 ਸਾਲਾਂ 'ਚ ਭੱਠਾ ਬਹਾਤਾ ਸਾਰਾ। ਸੀਵਰੇਜ ਦਾ ਬੁਰਾ ਹਾਲ ਹੈ, ਤੁਸੀਂ ਮੰਦਰ ਕੋਲੋਂ ਟੱਪ ਕੇ ਦਿਖਾ ਦਿਓ, ਉਰੇ ਗਊਸ਼ਾਲਾ ਹੈ ਜੀ, ਮੰਦਰ ਹੈ। ਇਹਨਾਂ ਨੇ ਤਾਂ ਜਮੀ ਸੰਗ ਲਾਹ ਰੱਖੀ ਹੈ ਜੀ। ਸਾਨੂੰ ਸੁਖਪਾਲ ਨਾਲ ਗੱਲ ਕੀਤੀ, ਸੁਖਪਾਲ ਕਹਿੰਦਾ ਮੈਂ ਸਾਈਨ ਕਰਨ ਨੂੰ ਤਿਆਰ ਹਾਂ, ਟੈਂਡਰ ਪਾਸ ਹੈ। ਕਦੇ ਤਾਂ ਉਹ ਕਹਿੰਦਾ ਵੀ ਈਓ ਰੋਕਦਾ ਹੈ, ਕਦੇ ਕਹਿੰਦਾ ਵੀ ਐਮਐਲਏ ਰੋਕਦਾ ਹੈ। ਅਸੀਂ ਇਹਨਾਂ ਦੀ ਲੜਾਈ ਦੇ ਵਿੱਚ ਅਸੀਂ ਪਿਸ ਗਏ ਜੀ। ਸਾਡਾ ਕਸੂਰ ਦੱਸੋ ਵੀ ਸਾਡਾ ਕੀ ਹੈ ਜੀ? ਵੀ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਨੇ। ਅਸੀਂ ਇਹ ਹੁਣ ਜਿਹੜੇ ਬੰਦੇ ਨਾਲ ਖੜੇ, ਲੇਡੀ ਖੜੀਆਂ ਨੇ, ਇਹਨਾਂ ਦੇ ਪੰਜ ਚਾਰ ਘਰਾਂ 'ਚ ਪਾਣੀ ਵੜਦਾ ਹੈ। ਇਹਨਾਂ ਨੇ ਮੈਨੂੰ ਬੁਲਾ ਕੇ ਦਿਖਾਇਆ ਵੀ ਆਹ ਦੇਖੋ ਜੀ ਕਿੰਨਾ। ਜੇ ਤੁਸੀਂ ਇਹਨਾਂ ਦੇ ਘਰੇ ਆ ਕੇ ਦੇਖ ਲਓ ਤਾਂ ਤੁਸੀਂ ਹਾਲਾਤ ਦੇਖੋ, ਤੁਸੀਂ ਆਪਦੇ ਆਪ ਕਹਿ ਦੋਗੇ ਵੀ ਇਸ ਨਰਕ ਭਰੀ ਜ਼ਿੰਦਗੀ ਦੇ ਵਿੱਚ ਬਿਮਾਰੀ ਦਾ ਕੌਣ ਜ਼ਿੰਮੇਵਾਰ ਹੈ ਜੀ ਕੱਲ੍ਹ ਨੂੰ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਨਹੀਂ ਅਸੀਂ ਤਿੱਖਾ ਸੰਘਰਸ਼ ਵਿੱਢਾਂਗੇ। ਇਹਨਾਂ ਦਾ ਕੋਈ ਫੈਸਲਾ ਹੋਵੇ ਨਾ ਹੋਵੇ, ਸਾਡਾ ਹੱਲ ਕਰਨ ਕੋਈ ਨਾ ਕੋਈ। ਅਸੀਂ ਐਮਸੀ ਐਂ ਨਹੀਂ ਬਣਾਏ ਹੈਗੇ, ਅਸੀਂ ਐਮਸੀ ਕਿਸੇ ਗੱਲ ਤੇ ਬਣਾਏ ਸੀਗੇ ਵੀ ਸਾਨੂੰ ਤਾਂ ਐਸੀ ਬਦਲਾਅ ਆਊਗਾ। ਇਹਨਾਂ ਨੇ ਆਹ ਬਦਲਾਅ ਕਰਨਾ ਸੀਗਾ? ਇਹਨਾਂ ਨੇ ਤਾਂ ਜਮਾਂ ਹੀ ਭੱਠਾ ਬਹਾਤਾ। ਏਦੂੰ ਚੰਗਾ ਸਾਨੂੰ ਅਕਾਲੀ ਚੰਗੇ ਸੀ, ਕਾਂਗਰਸੀ ਚੰਗੇ ਸੀਗੇ, ਸਾਡੀ ਸੁਣਵਾਈ ਤਾਂ ਹੋ ਜਾਂਦੀ ਸੀਗੀ।
ਤੁਹਾਡੇ ਵਾਰਡ ਦਾ ਐਮਸੀ ਕੀ ਕਹਿੰਦਾ ਹੈ?
ਕਾਲੂ ਮਦਾਨ ਜੀ, ਸਾਨੂੰ ਜਦੋਂ ਬੁਲਾਉਂਦੇ ਆ, ਉਹ ਵਿਚਾਰਾ ਆ ਜਾਂਦਾ ਹੈ। ਕਾਲੂ ਮਦਾਨ ਪਹਿਲੇ ਗੇੜੇ ਆਂਦਾ ਸੀ, ਰਾਤ ਨੂੰ ਬੁਲਾ ਲਈ 8 ਵਜੇ, 9 ਵਜੇ, ਉਹਨੂੰ ਦਿਖਾਉਂਦੇ ਹਾਂ ਹਾਲ। ਉਹ ਸਾਡੇ ਸਾਹਮਣੇ ਫੋਨ ਮਾਰਦਾ ਕਦੇ ਜੇਈ ਨੂੰ, ਕਦੇ ਈਓ ਨੂੰ, ਉਹਦੀ ਕੋਈ ਸੁਣਵਾਈ ਨਹੀਂ ਹੁੰਦੀ। ਉਹਦੇ ਕਹੇ ਤੋਂ ਆਂਦਾ ਹੀ ਨਹੀਂ, ਉਹ ਕਰੇ ਕੀ ਵਿਚਾਰਾ, ਉਹ ਇਕੱਲਾ ਕੀ ਕਰੂਗਾ? ਉਹ ਤਾਂ ਬਹੁਤ ਜ਼ੋਰ ਲਾਉਂਦਾ, ਉਹ ਤਾਂ ਸਾਡੇ ਸਾਹਮਣੇ ਫੋਨ ਕਰਦਾ ਹੈ, ਸਪੀਕਰ ਲਾ ਕੇ ਫੋਨ ਕਰ ਦਿੰਦਾ ਸਾਡੇ ਸਾਹਮਣੇ ਗੱਲ, ਕਹਿੰਦਾ ਜਿਵੇਂ ਤੁਸੀਂ ਰਾਜੀ ਹੋ ਮੈਂ ਉਵੇਂ ਤਿਆਰ ਹਾਂ। ਉਹ ਕਹਿੰਦਾ ਕੋਈ 10-5 ਹਜ਼ਾਰ ਲੱਗਦਾ ਮੇਰੇ ਤੋਂ ਪੈਸੇ ਲੈ ਕੇ ਕਰਾ ਲਓ, ਪਰ ਇਹ ਹੱਲ ਹੀ ਨਹੀਂ ਹੈਗਾ ਜੀ, ਪੈਸਿਆਂ ਦਾ ਕੋਈ ਹੱਲ ਹੀ ਨਹੀਂ ਹੁੰਦਾ ਹੈਗਾ।
ਹੁਣ ਮੀਟਿੰਗ ਚੱਲ ਰਹੀ ਹੈ, ਅਗਰ ਕੋਈ ਹੱਲ ਨਹੀਂ ਨਿਕਲਦਾ ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਅਗਲਾ ਕਦਮ ਸਾਡਾ, ਅਸੀਂ ਤਿੱਖਾ ਸੰਘਰਸ਼ ਵਿੱਢਾਂਗੇ ਜੀ। ਸਾਰੇ ਘਰ ਆਪਦੇ ਆਪਦੇ ਘਰ ਬੰਦ ਕਰਕੇ ਜੀ, ਅਸੀਂ ਆਪਦੇ ਬੱਚਿਆਂ ਨੂੰ ਨਾਲ, ਲੇਡੀ ਨੂੰ ਨਾਲ, ਸਾਰੇ ਜੈਂਟਸ, ਸਾਰਾ ਅਸੀਂ ਮਹੱਲਾ ਬੰਦ ਕਰਕੇ ਅਸੀਂ ਇੱਥੇ ਦੇ ਕਮੇਟੀ ਦੇ ਮੂਹਰੇ ਬੈਠਾਂਗੇ। ਅਸੀਂ ਈਓ ਸਾਹਿਬ ਇਹ ਦੇਖ ਲੈਣ ਕਿਵੇਂ ਹੱਲ ਕਰਨਾ ਇਹਨਾਂ ਨੇ। ਇਹ ਸਾਨੂੰ ਮਿੱਠੀ ਗੋਲੀ ਦੇ ਕੇ ਤੋਰ ਦਿੰਦਾ ਈਓ। ਈਓ ਏਦੂੰ ਵੀ ਮਿੱਠਾ ਹੈ। ਉਹ ਕਹਿੰਦਾ ਬਸ ਮੈਂ ਹੁਣੀ ਭੇਜਦਾ ਬੰਦੇ, ਮੈਂ ਹੁਣ ਕਰਦਾ, ਮੁੜ ਕੇ ਕੋਈ ਹੱਲ ਨਹੀਂ, ਕੋਈ ਵੱਲ ਨਹੀਂ ਇਹਦਾ ਜੀ। ਨਾ ਕੋਈ ਸਾਡਾ ਐਮਐਲਏ ਹੱਲ ਕਰਦਾ ਜੀ ਸਾਡਾ।